ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾਣਾਂਗੇ ਕਿ ਪਹਿਲਾ ਵਿਸ਼ਵ ਯੁੱਧ ਕਿਉਂ ਲੜਿਆ ਗਿਆ, ਕਿਹੜੇ-ਕਿਹੜੇ ਦੇਸ਼ ਇਸ ਵਿੱਚ ਸ਼ਾਮਲ ਸਨ ਅਤੇ ਇਸ ਦੇ ਨਤੀਜੇ ਕੀ ਰਹੇ। ਆਓ ਸ਼ੁਰੂ ਕਰੀਏ। ਯੁੱਧ ਦਾ ਸਮਾਂ ਅਤੇ ਮੁੱਖ ਕਾਰਨ। ਪਹਿਲਾ ਵਿਸ਼ਵ ਯੁੱਧ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਈਸਵੀ ਤੱਕ ਚੱਲਿਆ। ਮੁੱਖ ਕਾਰਨ ਸਨ ਸਰਹੱਦ ਅਤੇ ਰਾਜਨੀਤਿਕ ਟਕਰਾਅ, ਸੈਨਾ ਅਤੇ ਹਥਿਆਰਾਂ ਦੀ ਦੌੜ, ਰਾਜਨੀਤਿਕ ਅਤੇ ਆਰਥਿਕ ਹਿੱਤ, ਯੂਰਪ ਦੇਸ਼ਾਂ ਵਿੱਚ ਅਲਾਈਨ ਅਤੇ ਸੰਧੀਆਂ। ਯੁੱਧ ਦੀ ਸ਼ੁਰੂਆਤ ਆਰਚਡਿਊਕ ਫਰਡਿਨੈਂਡ ਦੀ ਹੱਤਿਆ ਤੇ ਹੋਈ। ਆਸਟਰੋ ਹੰਗਰੀਆ ਨੇ ਸਰਬੀਆ ਉੱਤੇ ਹਮਲਾ ਕੀਤਾ। ਇਸ ਨਾਲ ਯੂਰਪ ਦੇ ਮੁੱਖ ਦੇਸ਼ ਜ਼ਬਰਦਸਤ ਤੌਰ ਤੇ ਯੁੱਧ ਵਿੱਚ ਸ਼ਾਮਲ ਹੋ ਗਏ। ਯੁੱਧ ਵਿੱਚ ਮੁੱਖ ਅਲਾਈਨ ਸੰਘਰਸ਼ ਦਾ ਗਰੁੱਪ ਬ੍ਰਿਟੇਨ, ਫਰਾਂਸ, ਰੂਸ, ਬਾਅਦ ਵਿੱਚ ਅਮਰੀਕਾ ਇਸ ਵਿੱਚ ਸ਼ਾਮਲ ਹੋਇਆ। ਕੇਂਦਰੀ ਸੰਘ ਸੀ, ਇਹਦੇ ਵਿੱਚ ਇੱਕ ਸੈਂਟਰਲ ਪਾਵਰ ਸੀ, ਜਿਹਦੇ ਵਿੱਚ ਦੇਸ਼ ਸਨ ਜਰਮਨੀ, ਆਸਟਰੋ ਹੰਗਰੀਆ, ਅਟੋਮਨ ਸਾਮਰਾਜ, ਬੁਲਗਾਰੀਆ। ਇਹ ਅਲਾਇੰਸ ਯੁੱਧ ਦੇ ਦਿਸ਼ਾ ਨਿਰਦੇਸ਼ ਅਤੇ ਹਥਿਆਰਾਂ ਦੀ ਖਪਤ ਵਿੱਚ ਮਹੱਤਵਪੂਰਨ ਸਨ। ਪਹਿਲਾ ਵਿਸ਼ਵ ਯੁੱਧ ਵੱਡੇ ਪੱਧਰ ਤੇ ਲੜਿਆ ਗਿਆ। ਖੇਤਾਂ ਵਿੱਚ ਖਾਈਆਂ ਅਤੇ ਟਰੈਂਚ ਵਰਗੀ ਜੰਗ, ਗੈਸ ਹਮਲੇ, ਟੈਂਕਾਂ ਅਤੇ ਨਵੀਂ ਤਕਨੀਕਾਂ, ਮੁੱਖ ਜੰਗ ਅਤੇ ਹਵਾਈ ਜੰਗ ਦਾ ਵਿਕਾਸ। ਲੱਖਾਂ ਫੌਜ ਅਤੇ ਨਾਗਰਿਕ ਮਾਰੇ ਗਏ। ਪਹਿਲੇ ਯੁੱਧ ਦੇ ਨਤੀਜੇ ਕੀ ਕੀ ਨਿਕਲੇ, ਆਓ ਜਾਣੀਏ। ਯੁੱਧ ਦੇ ਨਤੀਜੇ ਬਹੁਤ ਭਿਆਨਕ ਸਨ। ਲੱਖਾਂ ਲੋਕ ਮਾਰੇ ਗਏ ਸਨ, ਆਰਥਿਕਤਾ ਖਤਮ ਹੋ ਗਈ, ਦੇਸ਼ ਕਰਜ਼ੇ ਵਿੱਚ ਚਲੇ ਗਏ, ਨਵੇਂ ਰਾਜ ਬਣੇ, ਕਈ ਸਾਮਰਾਜ ਖਤਮ ਹੋ ਗਏ। ਜਰਮਨੀ ਤੇ ਪਾਬੰਦੀਆਂ ਲੱਗ ਗਈਆਂ ਉੱਨੀ ਸੌ ਉੱਨੀ ਦੇ ਵਿੱਚ। ਦੁਨੀਆ ਵਿੱਚ ਨਵਾਂ ਰਾਜਨੀਤਿਕ ਅਤੇ ਆਰਥਿਕ ਸੰਤੁਲਨ। ਇਸ ਯੁੱਧ ਨਾਲ ਕੀ ਕੀ ਮਹੱਤਤਾ ਹੋਈ? ਪਹਿਲੇ ਵਿਸ਼ਵ ਯੁੱਧ ਨੇ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ ਗਿਆ। ਫੌਜੀ ਤਕਨੀਕ ਤੇ ਨਵੀਂ ਯੁੱਧ ਰਾਜਨੀਤੀ, ਅਰਥ ਵਿਵਸਥਾ ਅਤੇ ਉਦਯੋਗ ਦਾ ਵਿਕਾਸ, ਖਰਾਬੀ, ਭਾਰਤੀ ਸੈਨਿਕਾਂ ਦਾ ਯੂਰਪ ਵਿੱਚ ਭਾਗ ਲੈਣਾ, ਆਉਣ ਵਾਲੇ ਦੂਜੇ ਵਿਸ਼ਵ ਯੁੱਧ ਦੀ ਤਿਆਰੀ। ਇਸ ਤਰ੍ਹਾਂ ਪਹਿਲਾ ਵਿਸ਼ਵ ਯੁੱਧ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਈਸਵੀ ਵਿੱਚ ਲੜਿਆ ਗਿਆ। ਇਹ ਯੁੱਧ ਸਿਖਾਉਂਦਾ ਹੈ ਕਿ ਸਰਹੱਦ, ਸਿਆਸੀ ਦਾਅਵਾ ਅਤੇ ਤਾਕਤ ਦੀ ਦੌੜ ਕਿਵੇਂ ਦੁਨੀਆ ਨੂੰ ਨਾਸ਼ ਨਾਸ ਦੇ ਸਕਦੀ ਹੈ। ਸ਼ਾਂਤੀ ਅਤੇ ਸਮਝੌਤੇ ਹੀ ਸੁੱਖ ਅਤੇ ਵਿਕਾਸ ਲਿਆਉਂਦੇ ਹਨ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।